ਸੱਜਣੋ, ਕਰ ਦੋ ਸ਼ੇਅਰ। ਅੱਜ ਇੱਕ ਮਿਹਨਤੀ ਬੰਦੇ ਦਾ ਸ਼ੌਂਕ ਕੰਮ 'ਚ ਬਦਲਣ ਲੱਗਿਆ। ਵੀਰ ਨੇ ਪਹਿਲਾਂ ਬੱਚੇ ਪਾਲੇ ਸੀ। ਬੱਚੇ ਪਾਲੇ ਕਿੱਥੇ? ਆਪਣੇ ਚੌਂਤਰੇ ਤੇ। ਆਹ ਦੇਖ ਲਓ। ਫਿਰ ਵੀਰ ਨੇ ਇੱਕ ਕਮਰੇ 'ਚ ਵਿਜ਼ਿਟ ਕਰਤੇ। ਹੁਣ ਕੰਮ ਵੀਰ ਨੇ ਵਧਾਉਣਾ, ਕਰਾਉਣਾ ਗੱਲ।
ਅੱਜ ਤੁਹਾਨੂੰ ਇੱਕ ਮਿਹਨਤੀ ਬੰਦੇ ਨਾਲ ਗੱਲ ਕਰਾਉਣ ਲੱਗਿਆ। ਮਿਹਨਤੀ ਲਾ ਲਓ, ਪਹਿਲਾਂ ਮੁੰਡੇ ਨੂੰ ਸ਼ੌਂਕ ਸੀ, ਹੁਣ ਮਿਹਨਤ ਪੈ ਗਈ, ਮਿਹਨਤ ਨਾਲ ਸ਼ੌਂਕ ਪੈ ਗਿਆ, ਸ਼ੌਂਕ ਨਾਲ ਹੁਣ ਕੰਮ ਵਧਾਉਣ ਲੱਗਿਆ। ਜਿੱਥੋਂ ਕੰਮ ਸਟਾਰਟ ਕੀਤਾ, ਤੁਹਾਨੂੰ ਉਹ ਵੀ ਸ਼ਾਰਟ ਵਿੱਚ ਲਾ ਦੂੰਗਾ ਵੀ ਇੱਕ ਆਪਦੇ ਚੌਂਤਰੇ ਤੇ ਮੁੰਡੇ ਨੇ ਬੱਕਰੀਆਂ ਰੱਖ ਲਈਆਂ ਸੀਗੀਆਂ, ਠੀਕ ਹੈ। ਹੁਣ ਇੱਕ ਆਪਦਾ ਕਮਰਾ ਮੇਨ ਦੇਤਾ ਬੱਕਰਿਆਂ ਵਾਸਤੇ। ਤੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਨਾਂ ਪਤਾ ਦੱਸ ਦੇ ਭਰਾ ਪਹਿਲਾਂ ਤਾਂ।
ਬਾਈ, ਪਿੰਡ ਆਪਣਾ ਖੂਈਆਂ ਮਲਕਾਣਾ, ਨਾਮ ਮੇਰਾ ਸ਼ੁਕਰ ਚੰਦ ਹੈ।
ਹਾਂ, ਪਿੰਡ ਖੂਈਆਂ ਮਲਕਾਣਾ, ਲਾਗੇ ਮੇਰੇ ਪਿੰਡ ਆ, ਨਾਮ ਸ਼ੁਕਰ ਚੰਦ ਹੈ। ਮੁੰਡੇ ਨੇ ਪਹਿਲਾਂ ਇਹਨੂੰ ਬਾਈ ਤਿੰਨ ਬੱਕਰੇ ਦਵਾਏ ਸੀ, ਆਪੇ ਹੀ ਦਵਾਏ ਸੀਗੇ, ਤਿੰਨ ਬੱਚੇ ਦਵਾਏ ਸੀ। 2-3 ਦਿਨ ਹੋ ਗਏ ਤੇ ਕੰਨੀ ਖੁਰਕ ਹੋਈ ਜਾਂਦੀ ਆ। ਕਹਿੰਦਾ ਬਾਈ ਬੱਕਰੇ ਵੇਚਣੇ ਆ। ਠੀਕ ਹੈ, ਬੱਕਰੇ ਕਿਉਂ ਵੇਚਣੇ ਆ?
ਬਾਈ ਜੀ, ਕੰਮ ਵਧਾਉਣਾ ਅੱਗੇ।
ਨਹੀਂ, ਫਿਰ ਬੱਕਰਿਆਂ ਤੇ ਵਧਾ ਲਾ।
ਬੱਕਰੀਆਂ ਪਾਉਣੀਆਂ ਬਾਈ, ਇੱਕ ਤਾਂ ਰੱਖਾਂਗੇ ਤਿੰਨਾਂ ਚੋਂ, ਸਾਰੇ ਥੋੜੀ ਵੇਚਣੇ।
ਅੱਛਾ, ਵੀ ਹੁਣ ਬੱਕਰੀਆਂ ਤੇ ਗਾਂਹ ਕੰਮ ਕਰਨਾ?
ਹਾਂ, ਇੱਕ ਇੱਕ ਬਰੀਡਰ ਰੱਖਾਂਗੇ ਇਹਨਾਂ ਚੋਂ।
ਕਿਹੜਾ ਰੱਖੇਗਾ ਕਿ ਕੋਈ ਮਰਜ਼ੀ?
ਕੋਈ ਮਰਜ਼ੀ।
ਕਿ ਜਾਂ ਦੋ ਵੇਚ ਲੈ, ਚੰਗਾ ਰੱਖ ਲੈ?
ਨਾ ਨਾ, ਤਿੰਨੇ ਇੱਕੋ ਜਿਹੇ ਹੀ ਹੈ, ਕੋਈ ਮਰਜ਼ੀ।
ਠੀਕ।
ਦੋ ਸੇਲ ਕਰਨੇ ਆ।
ਅੱਛਾ।
ਤੇ ਇੱਕ ਰੱਖ ਲਾਂਗੇ।
ਤੇ ਕੰਮ ਕਿਵੇਂ ਲੱਗਦਾ ਹੁਣ ਤੈਨੂੰ?
ਕੰਮ ਬਹੁਤ ਵਧੀਆ ਬਾਈ।
ਚਾਅ ਪੈਂਦਾ ਹੈ?
ਹਾਂ, ਪੂਰਾ ਪੈਂਦਾ ਜੀ।
ਬੱਕਰੀਆਂ ਲੈ ਰੱਖੀਆਂ ਕਿ ਲੈਣੀਆਂ?
ਬੱਕਰੀਆਂ ਲੈਣੀਆਂ ਬਾਈ।
ਲੈਣੀਆਂ ਹੈ।
ਹਾਂ, ਬੱਕਰੀਆਂ ਲਵਾਂਗੇ, ਤਿੰਨ ਚਾਰ ਬੱਕਰੀਆਂ ਲਵਾਂਗੇ।
ਪਹਿਲਾਂ ਥੋੜੇ ਪੈਸੇ 'ਚ ਬੱਕਰੇ ਖਰੀਦੇ ਬਾਈ, ਜਿਹਦੀ ਮੇਨ ਗੱਲ ਆ ਮੈਂ ਦੱਸ ਦਿੰਦਾ। ਅੱਜ ਬੱਚੇ ਰਾਜੀ ਆ, ਫੁੱਲ ਫੁੱਲ ਤਿਆਰ ਆ ਬੱਚੇ, ਜਿਹੜੀ ਗੱਲ ਆ ਮੇਨ ਕਹਿਣ ਦਾ ਭਾਵ ਹੈ। ਉੱਥੋਂ ਲਾਲਚ ਪੈ ਗਿਆ ਹੁਣ ਬੱਕਰੀਆਂ ਲੈਣ ਦਾ ਵੀ ਦੋ ਬੱਕਰੇ ਵੇਚ ਕੇ ਇੱਕ ਬੱਕਰੀ ਲੈ, ਦੋ ਬੱਕਰੀਆਂ 'ਚ ਇੱਕ ਬੱਕਰੀ ਤਾਂ ਆਈ ਜਾਣੀ ਕੁਛ, ਚਲੋ ਪੈਸਿਆਂ ਦਾ ਵਾਧਾ ਘਾਟਾ ਹੋ ਜਾਣਾ।
ਕੋਲੋਂ ਪਾਲਾਂਗੇ ਬਾਈ ਜੀ।
ਇੱਕ ਵੀਰ ਨੇ ਰੱਖਣਾ। ਮੇਨ ਗੱਲ ਕਿ ਇੱਕ ਸ਼ੌਂਕ ਕਿੱਥੋਂ ਜਾਗਿਆ ਸੀ ਪਹਿਲਾਂ ਆਇਆ ਨਾ?
ਸ਼ੌਂਕ ਬਾਈ ਜੀ, ਤੁਹਾਡੀਆਂ ਵੀਡੀਓ ਦੇਖੀਆਂ ਸੀ।
ਅੱਛਾ, ਬਹੁਤ ਧੰਨਵਾਦ ਹੈ ਯਾਰ।
ਬੱਕਰਾ ਵੇਚਿਆ ਸੀ 2,75,000 ਦਾ।
ਹਾਂ ਹਾਂ ਹਾਂ।
ਬਸ ਉੱਥੋਂ ਹੀ ਸ਼ੌਂਕ ਜਾਗ ਪਿਆ।
ਚਲੋ ਉਹ ਤਾਂ ਬੰਦਿਆਂ ਤੇ ਰੜਕਦਾ ਵੀ ਬੜਾ ਤੇ ਖੜਕਦਾ ਵੀ ਬੜਾ ਹੈਗਾ ਹਨਾ। ਤੇ ਸੋ ਇਹਨੂੰ ਵੀਰ ਨੂੰ ਆਪਾਂ ਨੂੰ ਵੇਖ ਕੇ ਸ਼ੌਂਕ ਜਾਗਿਆ ਸੀਗਾ ਤੇ ਆਪਣੇ ਨਾਲ ਰਹਿਣ ਸਹਿਣ ਵੀ ਹੈਗਾ ਭਰਾ ਦਾ, ਆਪਾਂ ਹੀ ਇਹਨੂੰ ਇਸ ਕੰਮ 'ਚ ਖੇਤਰ 'ਚ ਲਿਆਂਦਾ ਗਾ, ਠੀਕ ਹੈ। ਤੇ ਹੁਣ ਗੱਲ ਮੁੱਕਦੀ ਇਹ ਆ, ਬੱਚੇ ਸੇਲ ਹੈ। ਕੰਟੈਕਟ ਨੰਬਰ ਦੱਸ ਦੇ ਬਾਈ ਆਪਦਾ।
86830।
86830।
41800।
41808। ਜਿਹੜੇ ਵੀਰ ਨੇ ਬੱਕਰੇ ਲੈਣੇ ਆ, ਬਾਈ ਨੂੰ ਫੋਨ ਕਰ ਲਿਓ। ਵਿਚੋਲਪੁਣਾ ਆਪਾਂ ਕਿਤੇ ਕੀਤਾ ਨਹੀਂਗਾ। ਚੰਗੇ ਆ ਮਾੜੇ ਆ, ਘਰੇ ਆ ਕੇ ਦੇਖ ਲਿਓ। ਸ਼ਾਰਟ ਤੁਹਾਨੂੰ ਵਿੱਚ ਬੱਚਿਆਂ ਦੇ ਲਾ ਦੂੰਗਾ। ਤਕਰੀਬਨ 6-6 ਮਹੀਨੇ ਦੇ ਬੱਚੇ ਹੈਗੇ ਆ ਤੇ ਕੱਚੇ ਖੀਰੇ ਆ। ਖੁਰਾਕ ਸਾਂਭ ਸੰਭਾਲ ਅੱਜ ਦੀ ਘੜੀ ਫੁੱਲ ਆ ਵੀਰ। ਜਿਹੜਾ ਹੁਣ ਤੂੰ ਕੰਮ ਕਰਨਾ ਹੈ, ਬੀਟਲ ਬੱਕਰੀਆਂ ਤੇ ਕਰਨਾ ਕਿ ਬਰਬਰੀਆਂ ਤੇ ਕਰਨਾ?
ਬਾਈ, ਬੀਟਲ ਤੇ ਹੀ ਕਰਾਂਗੇ।
ਬੀਟਲ ਤੇ ਕਰੇਂਗਾ।
ਜਦੋਂ ਆਪਣੇ ਕੋਲ ਬਰੀਡਰ
ਬੀਟਲ ਤੇ ਬਰਬਰੀ 'ਚ ਫਰਕ ਕੀ ਵੇਖਦਾ?
ਬਈ ਇਹ ਸੋਹਣੇ ਦੇਖਣ ਚ ਵੀ ਆਉਂਦੇ ਨੇ।
ਸੋਹਣੀਆਂ ਤਾਂ ਉਹ ਵੀ ਬਹੁਤ ਹੁੰਦੀਆਂ।
ਨਹੀਂ, ਇਹ ਥੋੜੀ ਵਧੀਆ ਚੀਜ਼ ਹੈ ਉਹਨਾਂ
ਇਹਨਾਂ 'ਚ ਬਜਟ ਵੱਡਾ, ਜਿਹੜੀ ਮੇਨ ਗੱਲ ਆ ਬਾਈ, ਬਜਟ ਵੱਡਾ ਹੈ, ਪ੍ਰੋਫਿਟ ਵੱਡਾ ਹੈ, ਹਨਾ?
ਹਾਂ।
ਖਰਚਾ ਵੀ ਵੱਡਾ ਹੈ, ਬਰਬਰੀ ਨਾਲੋਂ ਖਰਚਾ ਵੀ ਵੱਡਾ ਹੈ। ਤੇ ਫੋਨ ਕਰ ਲਿਓ ਵੀਰ ਨੂੰ ਬਾਈ।
ਬਾਈ ਰੋਹ ਪੈਂਦਾ ਇਹਨਾਂ ਦਾ।
ਹਾਂ, ਜਿਹੜਾ ਉਹ ਤੇ ਹਾਂ ਸੁਰੱਖਾ ਪਾਣਾ ਜਿਹੜੀ ਮੇਨ ਗੱਲ ਆ, ਰੋਹ ਪੈਂਦਾ।
ਹਾਂ, ਰੋਹ ਪੈਂਦਾ।
ਆਹ ਗੱਲ ਬਹੁਤ ਸੋਹਣੀ ਕਹੀ ਹੈ, ਰੋਹ ਪੈਂਦਾ। ਪਰ ਜਿਹੜੇ ਵੀਰਾਂ ਨੇ ਜੇ ਲੈਣੇ ਆ, ਉਹ ਕੰਟੈਕਟ ਕਰ ਲਿਓ। ਮੈਨੂੰ ਕਈ ਵਾਰੀ ਮੈਂ ਤਾਂ ਸੇਲ ਪਰਚੇਜ ਦੀ ਵੀਡੀਓ ਪਾਉਂਦਾ, ਹੁਣ ਤੁਹਾਡੇ ਮੈਨੂੰ ਫੋਨ ਆਉਂਦੇ ਆ, ਬਾਈ ਸੇਲ ਪਰਚੇਜ ਦੀਆਂ ਵੀਡੀਓ ਨਹੀਂ ਪਾਉਂਦਾ, ਸੇਲ ਪਰਚੇਜ ਦੀਆਂ ਵੀਡੀਓ ਨਹੀਂ ਪਾਉਂਦਾ। ਤਾਂ ਹੀ ਤੁਹਾਨੂੰ ਹੁਣ ਫੇਸਬੁੱਕ ਤੇ ਸੇਲ ਪਰਚੇਜ ਦੀਆਂ ਪਾਉਣ ਲੱਗ ਗਿਆ। YouTube page ਤੇ ਆਪਣੇ ਜੋ ਵੀ ਖਾਣ ਪਾਣ ਆ ਬੱਕਰੀਆਂ ਦਾ, ਜੋ ਵੀ ਦਵਾਈਆਂ ਹਨਾ, ਉਸ ਤੇ ਆਪਾਂ ਉਹ ਸੁੱਟਿਆ ਕਰਾਂਗੇ। ਤੇ ਸੋ ਬਾਈ ਦੁਬਾਰੇ ਨੰਬਰ ਇੱਕ ਵਾਰੀ ਹੋਰ ਦੱਸ ਦੇ।
86830 41800।
ਹਾਂ, ਗੱਲਬਾਤ ਕਰ ਲਿਓ ਵੀਰੇ ਜਿਹਨੇ ਬੱਕਰੇ ਲੈਣੇ ਹੁਣ ਬਰੀਡਿੰਗ ਲਈ, ਬੱਚੇ ਚੰਗੇ ਆ, ਫੁੱਲ ਬਟਾ ਫੁੱਲ। ਨਾਲ ਤੁਹਾਨੂੰ ਸ਼ਾਟ ਲਾ ਦੂੰਗਾ ਜਿੱਥੇ ਰਹਿੰਦੇ ਕਰਦੇ ਸੀ ਰੱਖਦਾ ਸੀ, ਉਸ ਤੋਂ ਬਾਅਦ ਜਿੱਥੇ ਹੁਣ ਰੱਖਦਾ ਉਹ ਵੀ ਕਮਰਾ ਦਿਖਾ ਦਾਂਗੇ। ਧੰਨਵਾਦ ਬਾਈ, ਜਿਉਂਦੇ ਵਸਦੇ।